ਨਵੇਂ ਫਰਿੱਜ ਨੇ ਮਰਵਾ ਦੇਣਾ ਸੀ ਮਾਸੂਮ, ਬਾਲ-ਬਾਲ ਬਚੀ ਜਾਨ। ਕਿਤੇ ਤੁਸੀਂ ਵੀ ਨਾ ਕਰ ਦਿਓ ਆਹ ਗਲਤੀ। ਅਕਸਰ ਹੀ ਬੱਚਿਆਂ ਨੂੰ ਘਰ ਵਿੱਚ ਲਿਆਂਦੀ ਹਰ ਇੱਕ ਨਵੀਂ ਚੀਜ਼ ਦਾ ਬਹੁਤ ਹੀ ਚਾਅ ਹੁੰਦਾ ਏ, ਪਰ ਕਦੇ-ਕਦੇ ਨਵੀਂ ਚੀਜ਼ ਦਾ ਚਾਅ ਵੀ ਬੱਚੇ ਦਾ ਕਾਲ ਬਣ ਜਾਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਡਬਲ ਡੋਰ ਫਰਿੱਜ ਵਿੱਚੋਂ ਇੱਕ ਸੱਪ ਨਿਕਲ ਰਿਹਾ ਏ। ਦਰਅਸਲ ਇਸ ਪਰਿਵਾਰ ਨੇ ਇਹ ਫਰਿੱਜ ਇੱਕ ਦਿਨ ਪਹਿਲਾਂ ਨਵਾਂ ਲਿਆਂਦਾ ਸੀ। ਨਵਾਂ ਫਰਿੱਜ ਲਿਆਉਣ ਤੇ ਇਸ ਪਰਿਵਾਰ ਦਾ ਬੱਚਾ ਬਹੁਤ ਹੀ ਖੁਸ਼ ਸੀ ਅਤੇ ਬਾਰ-ਬਾਰ ਫਰਿੱਜ ਨੂੰ ਖੋਲ੍ਹ ਅਤੇ ਬੰਦ ਕਰ ਰਿਹਾ ਸੀ ਅਤੇ ਦੂਸਰੇ ਦਿਨ ਵੀ ਬੱਚਾ ਜਦੋਂ ਸਵੇਰੇ ਉੱਠਿਆ ਤਾਂ ਉੱਠਦੀ ਸਾਰ ਹੀ ਉਹ ਫਰਿੱਜ ਨੂੰ ਖੋਲ੍ਹਣ ਲੱਗਾ, ਪਰ ਜਿਵੇਂ ਹੀ ਉਹ ਫਰਿੱਜ ਕੋਲ ਗਿਆ ਤਾਂ ਉਸ ਨੂੰ ਫਰਿੱਜ ਵਿੱਚੋਂ ਇੱਕ ਸੱਪ ਨਿਕਲਦਾ ਦਿਖਾਈ ਦਿੱਤਾ। ਸੱਪ ਦੇਖ ਕੇ ਬੱਚੇ ਨੇ ਆਪਣੇ ਡੈਡੀ ਨੂੰ ਬੁਲਾਇਆ, ਜਿਸ ਨੇ ਮੌਕੇ ਤੇ ਆ ਕੇ ਇਸ ਦੀ ਵੀਡੀਓ ਬਣਾ ਲਈ ਅਤੇ ਸੱਪ ਨੂੰ ਬਾਹਰ ਕੱਢ ਕੇ ਮਾਰ ਦਿੱਤਾ। ਸੋ ਇਸ ਪਰਿਵਾਰ ਦਾ ਛੋਟਾ ਜਿਹਾ ਬੱਚਾ ਹੀ ਹੁਸ਼ਿਆਰ ਸੀ, ਜਿਸ ਨੇ ਮੌਕੇ ਤੇ ਆਪਣੇ ਡੈਡੀ ਨੂੰ ਬੁਲਾ ਲਿਆ, ਨਹੀਂ ਤਾਂ ਜ਼ਿਆਦਾਤਰ ਐਨੇ ਛੋਟੇ ਬੱਚੇ ਆਪ ਹੀ ਜਾਨਵਰਾਂ ਨਾਲ ਪੰਗੇ ਲੈਣ ਲੱਗ ਜਾਂਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।